ਸੁਣ ਕੇ ਜਿਹੜਾ ਕਾਜ਼ੀ ਸੀ, ਇਹਦੀ ਤਸੱਲੀ ਹੋ ਗਈ। ਇਹ ਜਿਹੜਾ ਕਾਜ਼ੀ ਸੀ, ਬੜਾ ਖੁਸ਼ ਹੋਇਆ, ਬੜਾ ਪ੍ਰਸੰਨ ਹੋਇਆ ਹੈ।
ਅਪਰ ਸੰਵਾਦ ਕਰਿਓ ਸੁਖ ਪਾਏ।
ਤੇ ਬੜਾ ਸੁਖ ਪਾ ਕੇ ਹੋਰ ਜਿਹੜਾ ਸੰਵਾਦ ਕਰਨ ਲੱਗਾ ਸਤਿਗੁਰੂ ਪਾਤਸ਼ਾਹ ਜੀ ਨਾਲ, ਕਿਉਂਕਿ ਖੁਦਾ ਦਾ ਪਿਆਰਾ ਸੀ, ਇਹਦੇ ਮਨ ਅੰਦਰ ਕੋਈ ਐਸੀ ਮਾੜੀ ਭਾਵਨਾ ਨਹੀਂ ਸੀ, ਸਾਰੀ ਮਨੁੱਖਤਾ ਨਾਲ ਪਿਆਰ ਕਰਨ ਵਾਲਾ ਸੀ, ਈਰਖਾ ਵਾਲਾ ਨਹੀਂ ਸੀ। ਹੁਣ ਇਹਦਾ ਸੰਸਾ ਦੂਰ ਹੋਇਆ ਤੇ ਹੁਣ ਬੜੀ ਭਾਵਨਾ ਨਾਲ ਬੜਾ ਸੁਖ ਪਾ ਕੇ ਗੁਰੂ ਸਾਹਿਬ ਜੀ ਦੇ ਨਾਲ ਹੋਰ ਵਿਚਾਰ ਚਰਚਾ ਕਰਨ ਲੱਗਾ।
ਦਰਸ਼ਨ ਦੇ ਸੰਗਤ ਸਮੁਦਾਏ।
ਜਿੰਨੀਆਂ ਵੀ ਸਿੱਖ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਦਰਸ਼ਨਾਂ ਵਾਸਤੇ ਅਨੰਦਪੁਰ ਸਾਹਿਬ ਪਹੁੰਚੀਆਂ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਦਰਸ਼ਨ ਬਖਸ਼ਿਸ਼ ਕੀਤੇ ਹਨ।
ਪੂਰਨ ਕੀਨ ਕਾਮਨਾ ਮਨ ਕੀ।
ਜੋ ਜੋ ਵੀ ਮਨ ਅੰਦਰ ਕੋਈ ਕਾਮਨਾ ਲੈ ਕੇ ਆਇਆ, ਸਾਰਿਆਂ ਦੀਆਂ ਕਾਮਨਾਵਾਂ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਪੂਰੀਆਂ ਕੀਤੀਆਂ ਨੇ। ਅੱਜ ਪੰਚਮੀ ਦਾ ਜੋੜ ਹੈ, ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਕਾਮਨਾਵਾਂ ਭਾਵਨਾਵਾਂ ਲੈ ਕੇ ਆਉਂਦੀਆਂ ਨੇ ਕਿ ਮੇਰੇ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਦੇ ਵਿੱਚੋਂ ਜਿੱਥੇ ਸਾਡੇ ਦੁੱਖਾਂ ਦੀ ਨਿਵਰਤੀ ਹੋਣੀ ਹੈ, ਉੱਥੇ ਸਾਨੂੰ ਦੁਨਿਆਵੀ ਦਾਤਾਂ ਵੀ ਪ੍ਰਾਪਤ ਹੋਣੀਆਂ ਨੇ, ਕਿਉਂਕਿ ਸਾਚੇ ਸਾਹਿਬਾ।